ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇਸ ਘਰ ਦੀ ਜਗ੍ਹਾ ਦਸ ਵਿਸਵੇ ਹੈ ਜੀ। ਬਾਕੀ ਤੁਸੀਂ ਐਂਟਰੀ ਦੇਖ ਹੀ ਲਈ ਸੀ। ਐਂਟਰੀ ਦੇ ਲੋਹੇ ਦਾ ਗੇਟ ਲੱਗਾ ਹੋਇਆ ਅਤੇ ਅੰਦਰ ਸਾਰਾ ਓਪਨ ਏਰੀਆ ਛੱਡਿਆ ਹੋਇਆ ਤੇ ਪਿਛਲੇ ਪਾਸੇ ਤਿੰਨ ਰੂਮ ਬਣੇ ਹੋਏ ਹਨ, ਨਾਲ ਇੱਕ ਕਿਚਨ ਬਣੀ ਹੋਈ ਹੈ, ਇੱਕ ਡਰਾਇੰਗ ਰੂਮ ਬਣਿਆ ਹੋਇਆ, ਦੋ ਵਾਸ਼ਰੂਮ ਬਣੇ ਹੋਏ ਹਨ। ਸਭ ਜਗ੍ਹਾ ਟਾਇਲ ਲੱਗੀ ਹੋਈ ਹੈ ਜੀ। ਸਾਰੇ ਰੂਮਾਂ ਵਿੱਚ ਵੀ ਟਾਇਲ ਲੱਗੀ ਹੋਈ ਹੈ, ਡਰਾਇੰਗ ਰੂਮ 'ਚ ਟਾਇਲ ਲੱਗੀ ਹੋਈ ਹੈ, ਕਿਚਨ 'ਚ ਵੀ ਟਾਇਲ ਲੱਗੀ ਹੋਈ ਹੈ। ਪਹਿਲਾ ਰੂਮ ਤੁਹਾਨੂੰ ਦਿਖਾ ਦਿੱਤਾ ਹੈ, ਇਹਦੇ ਨਾਲ ਹੀ ਆ ਦੂਜਾ ਰੂਮ ਬਣਿਆ ਹੋਇਆ ਜੀ। ਦਰਵਾਜ਼ੇ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੋਇਆ ਹੈ, ਪੇਂਟ ਵਗੈਰਾ ਵੀ ਸਾਰਾ ਹੋਇਆ ਹੋਇਆ ਜੀ। ਬਿਜਲੀ ਫਿਟਿੰਗ ਸਾਰੀ ਹੋਈ ਹੋਈ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਉਂਦੇ ਹਾਂ ਅਸੀਂ। ਇੱਕ ਰੂਮ ਆਹ ਬਣਿਆ ਹੋਇਆ ਜੀ। ਆਹ ਵੀ ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਤੇ ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ ਬਾਹਰਲੇ ਪਾਸੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ।
ਆਹ ਦੇਖੋ, ਆਹ ਬਾਹਰ ਸਾਰਾ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਤੇ ਇਹਦੇ ਇੱਕ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਤੇ ਉਹਦੇ ਨਾਲ ਕਿਚਨ ਬਣੀ ਹੋਈ ਹੈ। ਆਹ ਦੇਖੋ, ਡਰਾਇੰਗ ਰੂਮ ਵਿੱਚ ਵੀ ਸਾਰੇ ਟਾਇਲ ਲੱਗੀ ਹੋਈ ਹੈ, ਪੇਂਟ ਦਾ ਕੰਮ ਸਾਰਾ ਹੋਇਆ ਹੋਇਆ ਜੀ ਇੱਥੇ ਵੀ। ਤੇ ਇਹਦੇ ਨਾਲ ਕਿਚਨ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਆਹ ਜੀ ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਫਰਸ਼ ਤੇ ਸਾਰੇ ਟਾਇਲ ਲੱਗੀ ਹੋਈ ਹੈ ਤੇ ਪੱਥਰ ਦੀ ਸ਼ੈਲਫ ਬਣਾਈ ਹੋਈ ਹੈ ਤੇ ਨਾਲ ਦੀਵਾਰ ਤੇ ਵੀ ਟਾਇਲ ਲਗਵਾਈ ਹੋਈ ਹੈ। ਆਹ ਦੇਖੋ ਜੀ, ਖੁੱਲ੍ਹੀ ਡੁੱਲੀ ਕਿਚਨ ਬਣੀ ਹੋਈ ਹੈ, ਫਰਿੱਜ ਵੀ ਅੰਦਰ ਲੱਗਦਾ ਹੈ ਜੀ। ਆਹ ਦੇਖੋ ਜੀ, ਮਾਲਕਾਂ ਦਾ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਲਿਖ ਕੇ ਦੱਸ ਦਿੰਦਾ ਜੀ ਤੇ ਨਾਲੇ ਬੋਲ ਕੇ ਵੀ ਦੱਸ ਦਿੰਦਾ। ਮਾਲਕਾਂ ਦਾ ਨੰਬਰ ਹੈ ਜੀ ਚੁਰਾਸੀ ਦੋ ਸੌ ਉਨਾਸੀ ਚੁਰਾਸੀ ਪੰਜ ਸੌ ਤਿਰਾਸੀ, ਤੁਸੀਂ ਨੋਟ ਕਰ ਲਓ ਜੀ। ਬਾਕੀ ਇਸ ਦੀ ਲੋਕੇਸ਼ਨ ਵੀ ਆਪਾਂ ਸਕਰੀਨ ਤੇ ਲਿਖ ਕੇ ਲਗਾ ਦਿੰਦੇ ਹਾਂ, ਤੁਸੀਂ ਉਹ ਵੀ ਨੋਟ ਕਰ ਲਿਓ ਜੀ। ਤੇ ਡਿਮਾਂਡ ਜਿਹੜੀ ਹੈ ਉਹ ਮਾਲਕਾਂ ਨੇ ਉੱਨੀ ਲੱਖ ਰੁਪਏ ਰੱਖੀ ਹੈ ਜੀ ਇਸ ਦੀ, ਤੇ ਬਾਕੀ ਮਾਲਕ ਕਹਿੰਦੇ ਨੇ ਕਿ ਮੌਕੇ ਤੇ ਘੱਟ ਵੱਧ ਹੋ ਜਾਏਗਾ। ਤੇ ਬਾਕੀ ਤੁਸੀਂ ਮਾਲਕਾਂ ਦੇ ਨੰਬਰ ਤੇ ਫੋਨ ਕਰਕੇ ਆਪਣਾ ਗੱਲਬਾਤ ਕਰ ਲਿਓ, ਰੇਟ ਦੀ ਜਾਂ ਘਰ ਦੀ ਪ੍ਰੋਪਰ ਲੋਕੇਸ਼ਨ ਦੀ, ਜਾਂ ਅਗਰ ਘਰ ਜਾ ਕੇ ਤੁਸੀਂ ਦੇਖਣਾ ਹੋਵੇ ਤਾਂ ਦੇਖ ਵੀ ਸਕਦੇ ਹੋ। ਤੁਸੀਂ ਮਾਲਕਾਂ ਦਾ ਨੰਬਰ ਦੇ ਦਿੱਤਾ ਹੈ, ਤੁਸੀਂ ਉਹਨਾਂ ਨੂੰ ਕਾਲ ਕਰ ਲਿਓ ਜੀ। ਇੱਧਰ ਇੱਕ ਸਾਈਡ ਤੇ ਵਾਸ਼ਰੂਮ ਬਣੇ ਹੋਏ ਹਨ, ਉਹਦੇ ਨਾਲ ਹੀ ਬਾਹਰ ਇੱਕ ਵਾਸ਼ ਬੇਸਿਨ ਲੱਗਾ ਹੋਇਆ ਜੀ। ਆਹ ਦੇਖੋ ਜੀ, ਅੰਦਰੋਂ ਸਾਰਾ ਵਾਸ਼ਰੂਮ ਤੁਹਾਨੂੰ ਦਿਖਾ ਦਿੰਨੇ ਆ। ਦੀਵਾਰ ਤੇ ਵੀ ਸਾਰੇ ਟਾਇਲ ਲੱਗੀ ਹੋਈ ਆ, ਦੇਖੋ ਜੀ ਸਾਰੇ ਪਾਸੇ, ਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਆਹ ਦੇਖੋ ਜੀ, ਸਾਰਾ ਵਾਸ਼ਰੂਮ ਓਕੇ ਰਿਪੋਰਟ ਬਣਿਆ ਹੋਇਆ, ਟੂਟੀਆਂ ਦਾ ਸ਼ਾਵਰ ਦਾ ਕੰਮ ਹੋਇਆ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।